ਜਵੇਂ ਕਿ ਆਹ ਲੇਡੀਜ਼ ਸੂਟ ਨੇ ਪਾਰਟੀ ਵਾਲੇਡੀਜ਼ ਸੂਟ ਹੈ ਸਟੇਟ ਦੇ ਵਿੱਚ ਵੀ ਦੁਪੱਟਾ ਇਹਨਾਂ ਦੇ ਵਿੱਚ ਵੀ ਆਫਰ ਲੱਗੀ ਹੋਈ ਹੈ ਲੇਡੀ ਸੂਟ ਤੇ ਭਾਜੀ ਕੀ ਆਫਰ ਲੱਗੀ ਹੋਈ ਹੈ ਲੇਡੀ ਸੂਟ ਤੇ ਬ੍ਰਦਰ ਲੱਗ-ਲੱਗ ਆਫਰ ਹੈ ਕਿਸੇ ਤੇ 20 ਹੈ ਕਿਸੇ 30 ਹੈ ਕਿਸੇ ਤੇ 40 ਹੈ ਠੀਕ ਹੈ ਜੀ ਅਲੱਗ-ਅਲੱਗ ਆਰਟੀਕਲਾਂ ਤੇ ਅਲੱਗ-ਅਲੱਗ ਡਿਸਕਾਊਂਟ ਲੱਗਾ ਹੋਇਆ ਹੈ ਫੇਲਾ ਟੌਪ ਦੀ ਕਲੈਕਸ਼ਨ ਹੈਗੀ ਹੈ ਟੌਪ ਤੇ ਅਸੀਂ ਫਲੈਟ 40% ਲਗਾਈ ਹੋਈ ਹੈ ਜੀ ਇਹਨਾਂ ਦੇ ਵਿੱਚ ਕਾਫੀ ਕਲੈਕਸ਼ਨ ਤੁਹਾਨੂੰ ਮਿਲ ਜੂਗੀ ਫਲੈਟ 40% ਜਿਹੜਾ ਮਰਜੀ ਆਰਟੀਕਲ ਲੋ ਟੀ-ਸ਼ਰਟਸ ਲੋ ਟੌਪ ਲੋ 40% ਫਲੈਟ ਆ ਸਾਰੇ ਬ੍ਰਾਂਡ ਦੀਆਂ ਅੱਛੇ ਅੱਛੇ ਬ੍ਰਾਂਡ ਦੀਆਂ ਪ੍ਰੀਮੀਅਮ ਕੁਆਲਿਟੀ ਟੀ-ਸ਼ਰਟਸ ਇਹਨਾਂ ਤੇ ਵੀ ਅਸੀਂ ਆਫ ਲਗਾਈ ਹੋਈ ਹੈ ਸ਼ਰਟਸ ਵੀ ਹੈਗੀਆਂ ਬੁਆਇਜ਼ ਦੀਆਂ ਕੀ ਹੋ ਗਿਆ ਜਾਈ ਭਾਈ ਜਿਹੜੇ ਬੁਆਇਜ਼ ਵਿੱਚ ਲੱਗ ਲਾ ਗੋ ਫਰ ਹੈ 20 ਤੋਂ ਲੈ ਕੇ 40% ਤੱਕ ਆਫ ਹੈ ਜੀ ਅਗਰੇ ਪੈਂਟ ਰਾਵਾਨੋ ਤੇ ਬਿਜੁਰਗਾ ਨੂੰ ਪਿਆਰ ਬੜੀ ਸਸੇਗਾ ਮੈਂ ਪੰਕੇ ਰੋੜਾ ਨਿਊ ਫੈਸ਼ਨਲ ਲਾਇਬਰੀ ਚੌਂਕ ਦਸੂਆ ਜਦੋਂ ਕਿ ਅਸੀਂ ਤੁਹਾਡੇ ਲਈ ਰੱਖੜੀ ਤੇ ਸਪੈਸ਼ਲ ਆਫਰ ਲਿਆਏ ਆ ਇਸਰਾ ਗਿਆ ਲੇਡੀਜ਼ ਕੋਟ ਸੈਟ ਹੈ ਇਹਨਾਂ ਦੇ ਵਿੱਚ ਤੁਹਾਨੂੰ ਕਲੈਕਸ਼ਨ ਵੀ ਕਾਫੀ ਮਿਲੇਗੀ ਆਹ ਬ੍ਰਾਂਡ ਦੇ ਕੋਸ਼ਿਆਰ ਬ੍ਰਾਂਡ ਦਾ ਹੈ ਕੋਟ ਸੈਟ ਕੰਪਨੀ ਮੇਡ ਹੈ ਫੈਬਰੀ ਦੇਖੋ ਸਾਰਟਨ ਫੈਬਰਿਕ ਵਿਦ ਬੋਟਮ ਇਸੇ ਨਾਲ ਸਾਰਿਆਂ ਦੇ ਵਿੱਚ ਤੁਹਾਨੂੰ ਅਪ ਟੂ 40% ਤੱਕ ਡਿਸਕਾਊਂਟ ਦਾਂਗੇ ਔਰ ਕਲੈਕਸ਼ਨ ਔਰ ਰੇਂਜ ਫੁੱਲ ਮਿਲੇਗੀ ਤੁਹਾਨੂੰ ਤੁਸੀਂ ਹੋਰ ਵੀ ਆਰਟੀਕਲ ਦੇਖ ਸਕਦੇ ਹੋ ਇਹਦੇ ਵਿੱਚ ਕਾਫੀ ਕਲੈਕਸ਼ਨ ਹੋਰ ਵੀ ਹੈਗੀ ਹੈ ਕਲਰ ਵੀ ਰੇਂਜ ਆਏਗੀ ਇਹਨਾਂ ਦੇ ਵਿੱਚ ਜਿਸ ਤਰ੍ਹਾਂ ਕਿ ਇਹ ਡੈਨਿਮਸ ਹੈ ਡੈਨਿਮ ਦੇ ਵਿੱਚ ਵੀ ਅਸੀਂ ਡਿਸਕਾਊਂਟ ਲਗਾਇਆ ਹੋਇਆ ਹੈ ਇਹ ਡੀਲ ਕੰਪਨੀ ਰ ਹੈ ਬ੍ਰਾਂਡ ਬਹੁਤ ਅੱਛਾ ਹੈਗਾ ਹੈ ਫੈਬਰਿਕ ਦੇ ਕੋ ਪ੍ਰੀਮੀਅਮ ਫੈਬਰਿਕ ਹੈ ਰੇਂਜ ਤੁਹਾਨੂੰ ਪੂਰੀ ਮਿਲੇਗੀ ਔਰ ਮਾਰਕੀਟ ਨਾਲੋਂ ਡਿਫਰੈਂਟ ਮਿਲੇਗੀ ਤੁਹਾਨੂੰ ਤੁਸੀਂ ਵੀਰ ਇਸ ਵਿਜ਼ਿਟ ਕਰਕੇ ਖੁਦ ਦੇਖ ਸਕਦੇ ਹੋ ਚੀਜ਼ਾਂ ਆ ਦੇਖੋ ਸਟਾਈਲ ਲੇ ਕੋ ਪਾਕਟ ਸਟਾਈਲ ਅੱਗੇ 컬러ਫੁਲ ਪੈਂਟ ਫਰਗਡ ਪੈਂਟ ਹਰ ਤਰ੍ਹਾਂ ਦਾ ਟੈਸਟ ਮਿਲੇਗਾ ਤੁਹਾਨੂੰ ਡ्रेसेस ਇਹਨਾਂ ਦੇ ਵਿੱਚ ਵੀ ਤੁਹਾਨੂੰ ਫੁੱਲ ਕਲੈਕਸ਼ਨ ਮਿਲੇਗੀ इन्ह सार्या अपू फोर्टी परसेंट तक डिस्काउंट मिल जाएगा जी ये सिर्फ ऑफर रखड़ी तक रहेगी रखड़ी करके ही असी लगाई हुई है और अपने को लेडीज़ कोट सैट ट्रैवलिंग सैट विद लोअर फैब्रिक देखो प्रीमियम फैबरिक दे और भी कलेक्शन काफ़ी हैगी इस तरह असी बच्चों के भी लगाई हुई है मैं तुम्हें वह भी दिखा बच्चों के भी साइज़ आगे ट्वेंटी टू तो लैके थर्टी सिक्स साइज तक इनकी जो एम आर पी हैगी अठारह सौ दो हज़ार एम आर पी है असी फ्लैट हज़ार रुपये रेंज च लगया हुआ है जोड़ा भी बीस लो गए वन थाउजेंड का नैट फ्लैट रेट अद्द होर भी कलैक्शन काफ़ी मिल जाएगी कुछ ड्रैसिज है जड़ी असी फ्लैट छे सौ रुपये रेंज हैं 600 only ਇਹ ਸਿਰਫ ਅਸੀਂ ਰਖੜੀ ਕਰਕੇ ਸਪੈਸ਼ਲ ਆਫਰ ਲਗਾਇਆ ਹੋਇਆ ਹੈ ਆ ਦੇਖੋ ਇਹਦੇ ਨਾਲ ਵੀ ਬੋਟਮ ਆਏਗਾ ਫਿਰ ਆਪਣੇ ਕੋ ਸਰਾ ਹੋਰ ਤੁਹਾਨੂੰ ਹੋਰ ਵੀ ਕਲੈਕਸ਼ਨ ਦਿਖਾਣਾ ਆਪਣੇ ਕੋ ਪਾਰਟੀ ਵੇਅਰ ਜਿਸ ਤਰ੍ਹਾਂ ਬੱਚਿਆਂ ਦੇ ਸਲਵਾਰ ਸੂਟ ਚਰਾਰਾ ਸੂਟ ਲਹਿੰਗਾ ਗਾਊਨ ਸਾਰਾ ਕੁਝ ਆਂਦਾ ਹੈ ਇਹਨਾਂ ਦੇ ਵਿੱਚ ਵੀ ਅਸੀਂ ਡਿਸਕਾਊਂਟ ਲਗਾਇਆ ਹੋਇਆ ਹੈ ਪਾਰਟੀ ਵੇਅਰ ਇਹਦੇ ਵਿੱਚ ਇਹ ਆਰਟੀਕਲ ਦੇਖੋ ਫੈਬਰਿਕ ਦੇਖੋ ਪ੍ਰੀਮੀਅਮ ਫੈਬਰਿਕ ਨੇ ਉਹ ਫੋਟੋ ਸ਼ੂਟ ਵੀ ਨਾਲ ਲੱਗੇ ਹੋਏ ਨੇ ਦੇਖ ਸਕਦੇ ਹੋ ਤੁਸੀਂ ਇਹ ਜਨਲ ਵੀ ਸਲਵਾਰ ਹੈ ਇਹਦੇ ਜੀ ਸ਼ਰਾਰਾ ਲਹਿੰਗਾ ਗਾਉਨ ਸਾਰਾ ਕੁਝ ਮਿਲੇਗਾ ਫਿਰ ਅਸੀਂ ਕਿਰਸੇ ਟੋਪ ਨਹੀਂ ਸਿੰਗਲ ਟੋਪ ਇਹਨਾਂ ਦੇ ਵਿੱਚ ਵੀ ਅਸੀਂ 40% ਡਿਸਕਾਊਂਟ ਲਗਾਇਆ ਹੋਇਆ ਹੈ ਜੋ ਕਿ ਬਹੁਤ ਹੀ ਰੀਜ਼ਨਵਰ ਰੇਟ 'ਤੇ ਤੁਹਾਨੂੰ ਮਿਲਣਗੇ ਔਰ ਕਲੈਕਸ਼ਨ ਤੁਸੀਂ ਦੇਖੋ ਮੇਨ ਫੈਬਰਿਕ ਕਲੈਕਸ਼ਨ ਆ ਦੇਖੋ ਜੀ ਸੇ ਬੱਚਿਆਂ ਦੇ ਸ਼orts ਵਗੈਰਾ ਇਹਨਾਂ ਤੇ ਵੀ 40% ਡਿਸਕਾਊਂਟ ਹੈ ਬਿਲਕੁਲ ਸ਼orts स्कਰਟ ਡੈਨਿਮਸ स्कਰਟ ਇਸ ਤਰ੍ਹਾਂ ਹੀ ਆਪਣੇ ਕੋਲ ਇੱਕ ਬੁਆਏਜ਼ੀ ਵੈਰਾਈਟੀ ਆਂਦੀ ਹੈ ਉਹ ਵੀ ਮੈਂ ਤੁਹਾਨੂੰ ਨਿਗਾਹ ਕਰਾਨਾ ਆ ਦੇਖੋ ਬੁਆਏ ਟੀ-ਸ਼ਰਟਸ ਇਹਨਾਂ ਵਿੱਚ ਵੀ ਅਸੀਂ ਤੁਹਾਨੂੰ ਡਿਸਕਾਊਂਟ ਦਾਂਗੇ ਅਬ ਪ੍ਰੀਮੀਅਮ ਫੈਬਰਿਕ ਕੋਲਰ ਰਾਉਂਡ neck ਜਿਪਰ ਆ ਸ਼ਰਟ ਦੇ ਕੋ ਸਿੰਗਲ ਪੀਸ 2 ਪੀਸ ਹੀ ਆਣਗੇ ਇਹਦੇ ਚ ਵੀਰ T-shirts ਇਹਨਾਂ ਸਾਰਿਆਂ ਦੇ ਵਿੱਚ ਅਸੀਂ ਡਿਸਕਾਊਂਟ ਲਗਾਏ ਹੋਏ ਆ ਸਭ ਦਾ ਅਸੀਂ ਮੈਂਸ਼ਨ ਕੀਤਾ ਹੋਇਆ ਕਿਹਦੇ ਤੇ ਕਿੰਨਾ ਕਿੰਨਾ ਡਿਸਕਾਊਂਟ ਹੈਗਾ ਬਾਕੀ ਤੁਸੀਂ ਹੋਰ ਵੀ ਕਲੈਕਸ਼ਨ ਦੇਖ ਸਕਦੇ ਹੋ ਆ ਦੇਖੋ ਜੀ ਤੁਸੀਂ ਆ ਟ੍ਰੈਵਲਿੰਗ ਸੈਟ ਦੇ ਵਿੱਚ ਅਸੀਂ 30% ਡਿਸਕਾਊਂਟ ਲਗਾਇਆ ਦੇ ਜੀ